ਜੈਨਜੀ ਚ ਇਲੈਕਸ਼ਨਾਂ ਦੀ ਤਿਆਰੀ ਦੇ ਸਬੰਧ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਟੋਟਲ ਐਸ ਵੇਲੇ 60 ਜਿਹੜੇ ਨਾਕੇ ਦਿਨ ਪਰ ਰਾਤ ਚੱਲ ਰਹੇ ਨੇ ਤੇ ਨਾਲ ਇਹਨਾਂ ਦੇ 19 ਜਿਹੜੀਆਂ ਪੈਟਰੋਲਿੰਗ ਪਾਰਟੀਆਂ ਨੇ ਫਲਾਈਂਗ ਸਕੁਆਰ ਦੀਆਂ ਟੀਮਾਂ 21 ਆਪਰੇਟ ਕਰ ਰਹੀਆਂ ਨੇ ਤੇ ਸਟੈਟਿਕ ਸਰਵੇਲੈਂਸ ਟੀਮਾਂ ਨੌਕ੍ਰੀਟ ਕਰ ਰਹੀਆਂ ਨੇ ਟੋਟਲ ਉਹ ਸਾਡੇ ਕੋਲ ਆਲਮੋਸਟ 1000 ਦੇ ਕਰੀਬ ਜਿਹੜਾ ਪੁਲਿਸ ਜਿਹੜਾ ਮੁਲਾਜ਼ਮ ਪੁਲਿਸ ਕਰਮੀ ਜਿਹੜੇ ਹੈਗੇ ਐਸ ਵੇਲੇ ਫੀਲਡ ਦੇ ਵਿੱਚ ਤਾਇਨਾਤ ਕੀਤੇ ਗਏ ਹਨ ਤਾਂਕਿ ਅ ਇਲੈਕਸ਼ਨਾਂ ਦਾ ਜਿਹੜਾ ਕੰਮ ਉਹ ਪੀਸਫੁਲ ਤਰੀਕੇ ਨਾਲ ਅਸੀਂ ਨੇਪਰੇ ਚਾੜ੍ਹ ਸਕੀਏ ਤੇ ਸਾਰੀਆਂ ਜਿਹੜੀਆਂ ਇਹ ਟੀਮਾਂ ਇਹ 24x7 ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਖਾਸ ਕਰਕੇ ਵੈਸਟ ਕੌਨਸਟਿਟੂਐਂਸੀ ਜਿੱਥੇ ਆਪਣੀ ਇਲੈਕਸ਼ਨ ਕੰਡਕਟ ਹੋਣੀ ਹੈਗੀ ਆ ਤੇ ਇੱਥੇ ਡਿਪਲੋਏਡ ਨੇ ਤੇ ਇਹਨਾਂ ਤੋਂ ਇਲਾਵਾ ਜਿਹੜੀਆਂ ਪੋਲਿੰਗ ਬੂਥ ਤੇ ਪੋਲਿੰਗ ਲੋਕੇਸ਼ਨਸ ਦੇ ਉੱਤੇ ਉਹਨਾਂ ਦੀ ਸੈਂਸਿਟੀਵਿਟੀ ਦੇ ਮੁਤਾਬਕ ਜਿਹੜੀ ਡਿਪਲੋਇਮੈਂਟ ਕੀਤੀ ਗਈ ਆ ਤੇ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੀਆਂ ਆਨ ਆਲੀਆਂ ਜਿਹੜੀਆਂ ਇਲੈਕਸ਼ਨਸ ਨੇ ਇਨਨੂੰ ਪੀਸਫੁਲ ਤਰੀਕੇ ਦੇ ਨਾਲ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਇਆਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਇਹ ਸਾਰੀ ਜਿਹੜੀ ਐਕਸਰਸਾਈਜ਼ ਮਾਨਯੋਗ ਸੀਪੀ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤੇ ਉਹਨਾਂ ਦੇ ਅਦੀਨ ਡੀਸੀਪੀ ਸਹਿਬਾਨ ਦੇ ਹੁਕਮਾਂ ਦੇ ਤਹਿਤ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਡਾਇਰੈਕਟਲੀ ਜਿਹੜੀਆਂ ਸੁਪਰਵਾਈਜ਼ ਤੇ ਪ੍ਰੀਕ ਨਾਲ ਮਾਨੀਟਰ ਕੀਤੀਆਂ ਜਾ ਰਹੀਆਂ ਨੇ ਤੇ ਸਾਰੇ ਸਿਟੀਜ਼ਨਸ ਨੂੰ ਜਿਹੜਾ ਆਪਣਾ ਡੈਮੋਕਰੈtic ਰਾਈਟ ਹੈ ਉਹਨਾਂ ਦਾ VOTING ਸਪੰਦੀ ਤਾਂ ਕਿ ਉਹ ਆਪਣਾ ਡੈਮੋਕਰੈtic ਰਾਈਟ ਐਕਸਰਸਾਈਜ਼ ਕਰ ਸਕਣ ਬੜੇ ਇੱਕ ਕੰਫੀਡੈਂਟ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਅਮਲ ਚ ਚੱਲਦੀ ਜਾ ਰਹੀ ਹੈ ਜੈਮ ਜੀ